ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਲੈ ਕੇ ਆਏ ਜੀ ਇਹ ਤਰਬੂਜ਼, ਤੇ ਤਰਬੂਜ਼ ਤੋਂ ਆਪਾਂ ਕਰਾਂਗੇ ਅੱਜ ਕੁਲਫੀਆਂ ਤਿਆਰ। ਤੇ ਬਹੁਤ ਹੀ ਵਧੀਆ ਕੁਲਫੀਆਂ ਇਹ ਝਟਪਟ ਬਣ ਕੇ ਤਿਆਰ ਹੋ ਜਾਂਦੀਆਂ, ਨਾ ਇਹ ਤੇ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਜੀ ਤਰਬੂਜ਼ ਦੀਆਂ ਕੁਲਫੀਆਂ ਤੇ। ਤੇ ਅੱਜ ਆਪਾਂ ਇਹ ਤਰਬੂਜ਼ ਤੋਂ ਕੁਲਫੀਆਂ ਤਿਆਰ ਕਰਕੇ ਦਿਖਾਵਾਂਗੇ ਤੁਹਾਨੂੰ। ਤੇ ਕੁਲਫੀਆਂ ਦੀ ਰੈਸਪੀ ਲੈ ਕੇ ਆਏ ਹਾਂ ਜੀ ਆਪਾਂ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਸਟਾਰਟ। ਤੇ ਪਹਿਲਾਂ ਇਹਨੂੰ ਆਪਾਂ ਕੱਟ ਕੇ ਦਿਖਾਉਂਦੇ ਹਾਂ ਤੁਹਾਨੂੰ। ਇਹਨੂੰ ਵਿੱਚੋਂ ਛਿਲਕੇ ਇਹਦੇ ਅਲੱਗ ਕਰ ਲਾਂਗੇ ਆਪਾਂ ਤੇ ਤਰਬੂਜ ਅਲੱਗ ਕਰ ਲੈਣਾ ਵਿੱਚੋਂ। ਲੋ ਜੀ, ਆਪਾਂ ਇਸ ਤਰੀਕੇ ਨਾਲ ਤਰਬੂਜ ਨੂੰ ਬਿਲਕੁਲ ਸਾਫ਼ ਕਰ ਲਿਆ, ਛਿਲਕੇ ਆਪਾਂ ਇਹਦੇ ਅਲੱਗ ਕਰਤੇ। ਤੇ ਹੁਣ ਆਪਾਂ ਇਹਨੂੰ ਪੀਸਾਂ ਦੇ ਵਿੱਚ ਕੱਟ ਲਾਂਗੇ, ਛੋਟੇ ਛੋਟੇ ਪੀਸ ਕਰ ਲਾਂਗੇ ਇਹਦੇ ਆਪਾਂ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਫਾੜੀਆਂ ਕਰ ਲਈਆਂ। ਤੇ ਜੇ ਕੋਈ ਇਹਦੇ ਵਿੱਚ ਬੀਜ ਦੀਂਹਦੇ ਆ ਤੁਹਾਨੂੰ, ਤਾਂ ਤੁਸੀਂ ਅਲੱਗ ਕੱਢ ਦੇਣਗੇ। ਇਸ ਤਰੀਕੇ ਨਾਲ ਆਪਾਂ ਫਾੜੀਆਂ ਕਰਕੇ ਇਹਦੀਆਂ ਤੇ ਇੱਕ ਜੱਗ ਦੇ ਵਿੱਚ ਪਾ ਲਾਂਗੇ, ਗ੍ਰਾਈਂਡਰ ਜੱਗ ਦੇ। ਇਸ ਤਰੀਕੇ ਨਾਲ ਸਾਰੀਆਂ ਫਾੜੀਆਂ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਖੰਡ। ਇਸ ਤਰੀਕੇ ਨਾਲ ਜਿੰਨੀ ਕੁ ਪਾਉਣੀ ਹੈ ਪਾ ਸਕਦੇ ਆ। ਵੈਸੇ ਇਹ ਮਿੱਠਾ ਹੀ ਹੁੰਦਾ, ਪਰ ਥੋੜ੍ਹੀ ਜਿਹੜੀਆਂ ਕੁਲਫੀਆਂ ਹੁੰਦੀਆਂ ਆਈਸਕ੍ਰੀਮ, ਉਹ ਜ਼ਿਆਦਾ ਵਧੀਆ ਮਿੱਠੀਆਂ ਲੱਗਦੀਆਂ। ਤੇ ਮਿੱਠਾ ਪਾ ਲਿਆ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ ਤੇ ਇਹਨੂੰ ਆਪਾਂ ਪੀਸ ਲਾਂਗੇ, ਇਹਦਾ ਪੇਸਟ ਬਣਾ ਲਾਂਗੇ ਆਪਾਂ। ਤੇ ਲਓ ਜੀ, ਇਹ ਆਪਣਾ ਜੂਸ ਵਾਂਗ ਬਣ ਕੇ ਇੱਕ ਇਹ ਤਿਆਰ ਹੋ ਗਿਆ। ਤੇ ਹੁਣ ਆਪਾਂ ਇੱਥੇ ਲੈ ਲਏ ਇਹ ਕੁਲਫੀਆਂ ਜਮਾਉਣ ਲਈ ਇਹ ਆਈਸਕ੍ਰੀਮ ਮੋਲਡ। ਤੇ ਜੇਕਰ ਤੁਹਾਡੇ ਕੋਲ ਇਹ ਨਹੀਂ ਹੈਗਾ ਤਾਂ ਤੁਸੀਂ ਇਦਾਂ ਦਾ ਲੈ ਸਕਦੇ ਹੈਗੇ ਇਹ ਕੱਪ ਜਿਹੜੇ ਹੁੰਦੇ ਡਿਸਪੋਜ਼ੇਬਲ, ਤੇ ਇਹਨਾਂ ਵਿੱਚ ਵੀ ਬਹੁਤ ਵਧੀਆ ਇਹ ਕੁਲਫੀਆਂ ਜੰਮ ਕੇ ਤਿਆਰ ਹੋ ਜਾਣਗੀਆਂ ਆਈਸਕ੍ਰੀਮ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪੇਸਟ ਇਹਨਾਂ ਵਿੱਚ ਪਾ ਦਾਂਗੇ, ਇਹ ਭਰ ਲਾਂਗੇ ਇਹਨਾਂ ਨੂੰ ਇਸ ਤਰੀਕੇ ਨਾਲ। ਇਸ ਤਰੀਕਾ ਆਪਾਂ ਸਾਰਿਆਂ ਦੇ ਵਿੱਚ ਭਰ ਲਾਂਗੇ ਇਹਨਾਂ ਨੂੰ। ਤੇ ਲਓ ਜੀ, ਇਹ ਭਰ ਕੇ 6 ਕੱਪ, ਤੇ ਇਹ ਆਪਣਾ ਰਹਿ ਗਿਆ ਥੋੜ੍ਹਾ ਜਿਹਾ, ਤੇ ਆਪਾਂ ਇਹ ਵੀ ਭਰ ਲੈਂਦੇ ਇੱਕ। ਤੇ ਲਓ ਜੀ, ਹੁਣ ਆਪਾਂ ਇਹ ਇਹਨਾਂ ਦੇ ਉੱਪਰੋਂ ਇਹ ਆਈਸਕ੍ਰੀਮ ਸਟਿੱਕ ਲਗਾ ਦਾਂਗੇ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਸਾਰਿਆਂ ਦੇ ਵਿੱਚ ਲਗਾ ਦਾਂਗੇ ਆਪਾਂ।
ਇਸ ਤਰੀਕੇ ਨਾਲ ਆਪਾਂ ਲਗਾ ਦਾਂਗੇ ਜੀ। ਤੇ ਇਹ ਜਿਹੜਾ ਰਹਿ ਗਿਆ ਜੀ, ਆਪਾਂ ਇਹ ਤੇ ਇਹ ਇਦਾਂ ਦਾ ਸਿਲਵਰ ਰੋਲ ਪੇਪਰ ਲੈ ਲਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਵਰ ਕਰ ਦਾਂਗੇ ਕੱਪ ਨੂੰ ਇਸ ਤਰੀਕੇ ਨਾਲ। ਸਾਰੇ ਕੱਪ ਨੂੰ ਆਪਾਂ ਚੰਗੀ ਤਰ੍ਹਾਂ ਕਵਰ ਕਰ ਲੈਣਾ। ਤੇ ਹੁਣ ਆਪਾਂ ਚਾਕੂ ਨਾਲ ਥੋੜਾ ਜਿਹਾ ਇੱਥੇ ਕੱਟ ਲਗਾ ਲਾਂਗੇ ਗੱਭੇ ਦੇ ਵਿਚਾਲੇ ਸੈਂਟਰ 'ਚ। ਤੇ ਹੁਣ ਆਪਾਂ ਇਹ ਆਈਸਕ੍ਰੀਮ ਸਟਿੱਕ ਲੈਤੀ ਇੱਥੇ, ਤੇ ਜੇਕਰ ਤੁਹਾਡੇ ਕੋਲ ਇਹ ਆਈਸਕ੍ਰੀਮ ਸਟਿੱਕ ਨਹੀਂ ਹੈਗੀ ਤਾਂ ਤੁਸੀਂ ਪੁੱਠਾ ਪਾਸਾ ਕਰਕੇ ਤੇ ਚਮਚ ਵੀ ਲਗਾ ਸਕਦੇ ਇਹਦੇ ਵਿੱਚ। ਇਸ ਤਰੀਕੇ ਨਾਲ ਆਪਾਂ ਇਹ ਆਈਸਕ੍ਰੀਮ ਸਟਿੱਕ ਲਗਾਤੀ ਇਹਦੇ ਵਿੱਚ, ਤੇ ਇੱਧਰ ਆਪਾਂ ਸਾਰੇ ਇਹ ਲਗਾਤੇ। ਤੇ ਚਲੋ ਹੁਣ ਆਪਾਂ ਇਹਨਾਂ ਨੂੰ ਫਰਿੱਜ ਦੇ ਵਿੱਚ ਰੱਖ ਦਈਏ ਜੀ। ਤੇ ਇਸ ਤਰੀਕੇ ਨਾਲ ਆਪਾਂ ਫਰਿੱਜ ਦੇ ਵਿੱਚ ਇਹਨਾਂ ਨੂੰ ਰੱਖ ਦਾਂਗੇ ਜੀ। ਤੇ ਹੁਣ ਜਦੋਂ ਆਪਣੀ ਆਈਸਕ੍ਰੀਮ ਇਹ ਜੰਮ ਜਾਣਗੀਆਂ ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਰੱਖਤਾ। ਲਓ ਜੀ, ਹੁਣ ਆਪਣੀ ਆਈਸਕ੍ਰੀਮ ਬਣ ਕੇ ਤਿਆਰ ਆ, ਕੁਲਫੀਆਂ, ਤੇ ਹੁਣ ਆਪਾਂ ਤੁਹਾਨੂੰ ਕੱਢ ਕੇ ਦਿਖਾਉਣੇ ਆ। ਤੇ ਕਈ ਵਾਰ ਲਾਈਟ ਚਲੀ ਜਾਂਦੀ ਹੈ ਤਾਂ ਇਹ ਇਸ ਤਰ੍ਹਾਂ ਮੈਲਟ ਹੋ ਕੇ ਡੱਕੇ ਟੇਢੇ ਹੋ ਜਾਂਦੇ ਇਹ ਆਈਸਕ੍ਰੀਮ ਸਟਿੱਕ। ਆਪਾਂ 2 ਮਿੰਟ ਹੀ ਰੂਮ ਟੈਂਪਰੇਚਰ ਤੇ ਰੱਖ ਲੈਣਾ। ਤੇ ਹੁਣ ਵੇਖੋ ਆਪਣੀ ਆਈਸਕ੍ਰੀਮ ਕਿੰਨੀਆਂ ਵਧੀਆ ਬਣ ਕੇ ਤਿਆਰ ਆ ਜੀ। ਬਹੁਤ ਹੀ ਵਧੀਆ ਆਈਸਕ੍ਰੀਮ ਆਪਣੀ ਬਣ ਕੇ ਤਿਆਰ ਆਈਆਂ। ਸਾਰੀਆਂ ਆਪਾਂ ਇਸੇ ਤਰੀਕੇ ਨਾਲ ਕੱਢ ਲਾਂਗੇ ਹੁਣ। ਦੇਖੋ ਕਿੰਨੀਆਂ ਵਧੀਆ ਬਣੀਆਂ ਹੋਈਆਂ। ਤੇ ਇਹ ਵੇਖੋ ਜੀ, ਬਹੁਤ ਹੀ ਵਧੀਆ ਆਪਣੀ ਆਈਸਕ੍ਰੀਮ ਬਣ ਕੇ ਤਿਆਰ ਆ ਸਾਰੀਆਂ। ਤੇ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਦੇਖਣ 'ਚ ਵੀ, ਤੇ ਨਾਲੇ ਘਰ ਵਿੱਚ ਆਪਣੇ ਬੱਚਿਆਂ ਲਈ ਹੈਲਦੀ ਚੀਜ਼ ਹੈ ਇਹ, ਤੇ ਆਪਣੇ ਬਿਨਾਂ ਕੈਮੀਕਲ ਵਗੈਰਾ ਤੋਂ। ਤੇ ਬਾਹਰ ਆਪਾਂ ਨੂੰ ਇਹ ਨਹੀਂ ਪਤਾ ਕਿਵੇਂ ਤਿਆਰ ਕੀਤੀਆਂ ਜਾਂਦੀਆਂ ਇਹ, ਤੇ ਘਰ ਵਿੱਚ ਆਪਾਂ ਇਸ ਤਰੀਕੇ ਨਾਲ ਬਹੁਤ ਹੀ ਵਧੀਆ ਇਹ ਤਿਆਰ ਕਰ ਸਕਦੇ watermelon ਤੋਂ ਆਈਸਕ੍ਰੀਮ, ਕੁਲਫੀਆਂ। ਤੇ ਅੱਜ ਦੀ ਵੀਡੀਓ ਜੀ ਆਪਣੀ ਇੰਨੀ। ਤੇ ਤੁਸੀਂ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ ਜੀ ਇਹ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਘਰ ਵਿੱਚ ਆਈਸਕ੍ਰੀਮ ਇਹ ਬਣਾ ਕੇ ਦਿਓ ਜੀ। ਤੇ ਚਲੋ ਜੀ, ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਕਿਸੇ ਹੋਰ ਵੀਡੀਓ ਨਾਲ।